ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾਂ ਤੇ ਸਮਗਲਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਕਾਰਵਾਈ ਕਰਦੇ ਹੋਏ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਦੀ ਦਿਸ਼ਾ ਨਿਰਦੇਸ਼ ਸ਼ੇਡ ਕਮਿਸ਼ਨਰ ਲੁਧਿਆਣਾ ਕੁਲਦੀਪ ਸਿੰਘ ਚਾਹ ਜੀ ਦੇ ਆਰ ਡੀਸੀਪੀ ਜਸਕਰਨ ਸਿੰਘ ਤੇਜਾ ਜੀ ਦੇ ਦਿਸ਼ਾ ਨਿਰਦੇਸ਼ ਸ਼ੇਡ ਜਿਹੜਾ ਸੀਗਾ ਅਸੀਂ ਅੱਜ ਕੰਪੀਟੈਂਟ ਅਥਾਰਟੀ ਦੇ ਵਿੱਚੋਂ ਅਥਾਰਟੀ ਤੋਂ ਅਸੀਂ ਜਿਹੜਾ ਹੈਗਾ ਪ੍ਰੋਪਰਟੀ ਫ੍ਰੀਜ਼ਿੰਗ ਦੇ ਆਰਡਰ ਲੈਂਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਅਰ ਜਿਹਦੇ ਵਿੱਚ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸਣਾ ਚਾਹੁੰਦਾ ਆ ਕਿ ਐਫ ਆਈ ਆਰ ਨੰਬਰ 205 ਜਿਹੜੀ ਸੀਗੀ ਅੰਡਰ ਅਸੀਂ 216185 ਐਨ ਡੀ ਪੀ ਸੀ ਐਕਟ ਜਿਹੜੀ ਸੀਗੀ ਦਰਜ ਕੀਤੀ ਸੀ ਪੀ ਐਸ ਜਮਾਲਪੁਰ ਔਰ ਜਿਹਦੇ ਵਿੱਚ ਅਸੀਂ ਦੋਸ਼ੀ ਜਿਹੜਾ ਸੀਗਾ ਸੁਖਵੀਰ ਸਿੰਘ ਏਲੀਅਸ ਗੋਲਡੀ ਪੁੱਤਰ ਬਲਰਾਜ ਸਿੰਘ ਜਿਹੜਾ ਸੀਗਾ ਜੰਡਿਆਲੀ ਪਿੰਡ ਦਾ ਗ੍ਰਿਫਤਾਰ ਕੀਤਾ ਸੀ ਔਰ ਇਹਦਾ ਕੇਸ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨੂੰ ਅੰਡਰ ਸੈਕਸ਼ਨ ਜਿਹੜਾ 68 ਐ ਜਿਹੜਾ ਭੇਜਿਆ ਸੀਗਾ ਉਹਨਾਂ ਦੀ ਪ੍ਰੋਪਰਟੀ ਫ੍ਰੀਜ਼ਿੰਗ ਕਰਨ ਦਾ ਜਿਹੜਾ ਉਹਨਾਂ ਨੇ ਪ੍ਰਵਾਨ ਕਰ ਦਿੱਤਾ ਔਰ ਅੱਜ ਅਸੀਂ ਇਹਨਾਂ ਦੇ ਜਿਹੜੇ ਹੈਗੇ ਕ ਉਹਨਾਂ ਦੇ ਘਰ ਤੇ ਬਾਹਰ ਲਾਏ ਹੈ ਇਹਦੇ ਨਾਲ ਜਿਹੜਾ ਹੈਗਾ ਨਸ਼ਾ ਤਸਕਰਾਂ ਦੇ ਨਾਲ ਜਿਹੜੇ ਹੈਗੇ ਆ ਫਾਈਨੈਂਸ਼ੀਅਲੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ ਉਹਨੂੰ ਕਾਰਵਾਈ ਕਰਦੇ ਹੋયા ਇਹ ਜਿਹੜੀ ਆ ਸਾਰੀ ਕਾਰਵਾਈ ਕੀਤੀ ਗਈ ਸੀ ਸਰ ਜਿਹੜੀ ਇਹਨਾਂ ਦੀ ਅਪਰੋਕਸਿਮੇਟਲੀ ਕੀਤੀ ਗਈ ਉਹਦੀ ਕੀ ਵੈਲਿਊ ਕੀ ਹੈ ਜਿਹੜੀ ਇਹਦਾ ਘਰ ਬਣਾਇਆ ਹੋਇਆ ਸੀਗਾ ਹਜ਼ਾਰ ਇਹਦਾ ਸੀਗਾ ਆਪਣੇ 100 ਗਾਈ ਦਾ ਘਰ ਸੀਗਾ ਔਰ ਇਹਦੇ ਜਿਹੜੀ ਅਪਰੋਕਸਿਮੇਟਲੀ ਜਿਹੜੀ ਵੈਲਿਊ ਹੈਗੀ ਆ ਉਹ 3.50 ਲੱਖ ਦੇ ਕਰੀਬ ਹੈਗੀ। ਇਹ ਰਹਿਸ਼ੀ ਮਕਾਨ ਤੋਂ ਇਲਾਵਾ ਕੋਈ ਹੋਰ ਵੀ ਇਹਦੀ ਕੋਈ ਨਾ ਜਿਹੜੀ ਫਿਲਹਾਲ ਜਿਹੜੀ ਦੋਸ਼ੀ ਦੇ ਨਾਲ ਜਿਹੜੀ ਹੁੰਦੀ ਹੈ ਤਾਂ ਪ੍ਰੋਸੀਜਰ ਹੁੰਦਾ ਕਿ ਜਦੋਂ ਐਫ ਆਈ ਆਰ ਦਰਜ ਹੋਣ ਦੇ ਬਾਅਦ ਕਿੰਨੇ ਚਿਰ ਦੇ ਵਿੱਚ ਜਿਹੜੀ ਹੈਗੀ ਹੈ ਇਹ ਪ੍ਰਾਪਰਟੀ ਜਿਹੜੀ ਸੀਗੀ ਹੈ ਇਹਨਾਂ ਨੇ ਖਰੀਦੀ ਗਈ ਹੈ ਉਹ ਸਾਰੀਆਂ ਟੈਕਨੀਕਲ ਫਾਰਮੈਲिटीज ਪੂਰੀਆਂ ਕਰਦੇ ਨੇ। ਇਹੀ ਪ੍ਰਾਪਰਟੀ ਇਹਦੇ ਨਾਲ ਆਇਡੈਂਟੀਫਾਈ ਹੋਈ ਸੀ ਔਰ ਜਿਹਨੂੰ ਅਸੀਂ ਅਟੈਚ ਕਰਾਉਂਦੇ ਹਾਂ। ਅੱਜ ਸਰ ਕਿੰਨੇ ਕੋ ਪਰਚੇ ਨੇ ਉਹ ऑलरेडी ਨੇ ਚਾਹਤੇ। ਜਿਹਦੇ ਤੇ ऑलरेडी ਇੱਕ ਪਰਚਾ ਹੋਰ ਐ ਐਨ ਡੀ ਵੀ ਸੀ ਅਟਾ ਸੀਗਾ ਔਰ ਕਿਉਂਕਿ ਇਹ ਕਮਰਸ਼ੀਅਲ ਕੁਆਂਟੀਟੀ ਇਸ ਕਰ ਇਹਦੀ ਜਿਹੜੀ ਰਿਕਵਰੀ ਜਿਹੜੀ ਇਹਦੀ ਕੇਸ ਪ੍ਰੋਪਰਟੀ ਦੇ ਵਿੱਚ ਜਿਹੜੀ ਹੈ ਇੱਕ ਨੋਵਾ ਕਾਰ ਜਿਹੜੀ ਆ ਉਹ ਵੀ ਫੜੀ ਗਈ ਸੀ ਇਸ ਕੇਸ ਵਿੱਚ ਸਰ ਜਿਹੜੇ ਬਾਕੀ ਹੋਰ ਨਸ਼ਾ ਤਸਕਰ ਜਿਹੜੇ ਆ ਉਹਨਾਂ ਦੀ ਵੀ ਜਿਹੜੀਆਂ ਪ੍ਰੋਪਰਟੀਆਂ ਤੇ ਇਹ ਇਹੀ ਅਸੀਂ ਕਹਿਣਾ ਚਾਹੁੰਦੇ ਆ ਕਿ ਹੁਣ ਜਿਹੜੀ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਲਿਆ ਕਿ ਜਿੰਨੇ ਵੀ ਨਸ਼ੇ ਦੇ ਸੌਦਾਗਰ ਹੈਗੇ ਨੇ ਉਹਨਾਂ ਦੇ ਖਿਲਾਫ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਆ ਸਟਾਰਟ ਕੀਤੀ ਜਾਏਗੀ ਔਰ ਉਹਨਾਂ ਦੀ ਪ੍ਰੋਪਰਟੀ ਜਿਹੜੀ ਹੈਗੀ ਆ ਫ੍ਰੀਜ਼ ਕੀਤੀ ਜਾਏ ਇਸੇ ਲੜੀ ਦੇ ਤਹਿਤ ਜਿਹੜਾ ਜੀ ਇਹ ਕਦਮ ਚੁੱਕਿਆ ਗਿਆ ਹੈ